ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। I hope ਤੁਸੀਂ ਸਾਰੇ ਐਂ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ। ਸੋ ਅੱਜ ਦਾ ਵਲੌਗ ਆਪਾਂ ਸਟਾਰਟ ਕਰਦੇ ਹਾਂ। ਆਪਣੇ ਬਾਹਰ ਬੈਠੇ ਹੋਏ ਸੀ ਅਸੀਂ ਤੇ ਸਾਡੀਆਂ ਜਿਹੜੀਆਂ ਮਿਰਚਾਂ ਸੀਗੀਆਂ ਉਹ ਅਸੀਂ ਕਿਹਾ ਸੀ ਵੀ ਇਹਨਾਂ ਦੀ ਜਿਹੜੀ ਆ ਨਾ ਇਹ ਸਹੀ ਸੀ ਕੱਢ ਕੇ ਆਪਾਂ ਰੱਖ ਲਈਏ, ਕਿਉਂਕਿ ਇਹਨਾਂ ਦੇ ਵਿੱਚ ਜਦੋਂ ਇਹ ਪੈਕਿੰਗ ਆਉਂਦੀ ਆ ਨਾ, ਪੈਕਿੰਗ ਦੇ ਵਿੱਚੋਂ ਉਹ ਕਈ ਸਹੀ ਨਹੀਂ ਵਿੱਚੋਂ ਨਿਕਲਦੀਆਂ ਹੈਗੀਆਂ। ਸੋ ਇਸ ਕਰਕੇ ਆਪਾਂ ਕਿਹਾ ਵੀ ਇਹਨਾਂ ਦੀ ਆਪਾਂ ਛਾਂਟੀ ਵੀ ਕਰ ਦਈਏ। ਆ ਦੇਖੋ ਮਿਰਚਾਂ ਉੱਦਾਂ ਤਾਂ ਸਾਰੀਆਂ ਸਹੀ ਆ, ਫਰੈਸ਼ ਆ ਮਤਲਬ। ਮਨਵੀਰ ਇੱਧਰ ਆ ਜਾਓ। ਤੇ ਬਾਕੀ ਆਪਾਂ ਜਿਹੜੀਆਂ ਮਿਰਚਾਂ ਆ ਉਹ ਆਪਾਂ ਕੱਢਦੇ ਪਏ ਆ। ਕਈ ਬਹੁਤ ਜ਼ਿਆਦੀਆਂ ਖਰਾਬ ਸੀਗੀਆਂ ਵਿੱਚੋਂ, ਜਿੱਦਾਂ ਉਹ ਗਰਮੀ ਦੇ ਨਾਲ ਹੋ ਜਾਂਦੀਆਂ ਆ। ਆ ਦੇਖੋ ਜਿੱਦਾਂ ਇੱਦਾਂ, ਤੇ ਇਸ ਕਰਕੇ ਆਪਾਂ ਕਿਹਾ ਵੀ ਇਹ ਆਪਾਂ ਕੱਢ ਦਿੰਨੇ ਆ। ਵੀ ਇਹ ਕਿੰਨੇ ਦੀ? 10 ਦੀ ਦੇ ਦਿਓ ਇੱਕ। ਹਾਂ ਮੰਮੀ ਲੈ ਦਿਓ ਇਹਨੂੰ। ਮਨਵੀਰ ਕਹਿੰਦਾ ਕਿ ਮੈਂ ਖਾਣੀ ਆ ਕੁਲਫੀ। ਸਬਜ਼ੀ ਵੀ ਆ ਸਾਰੀ ਫਰੈਸ਼ ਹੈ। ਸਬਜ਼ੀ ਚਾਹੀਏ?
नहीं, मैं कह रहा हूँ यहाँ पे सूख जाएगी, इससे क्या धूप।
ਅੱਛਾ, ਕਹਿੰਦੇ ਸਬਜ਼ੀ ਧੁੱਪ 'ਚ ਸੁੱਕ ਜਾਣੀ ਆ ਤੇ ਭਰਾਵਾ ਅਸੀਂ ਕੀ ਕਰ ਸਕਦੇ ਆ ਹੁਣ, ਲਿਆਈ ਦੀ ਐਸੇ ਕਰਕੇ ਅਸੀਂ ਡੇਲੀ ਤਾਜ਼ੀ ਆ ਸਬਜ਼ੀ ਕਿ ਖਰਾਬ ਨਾ ਹੋਵੇ, ਤਾਂ ਕਰਕੇ ਸਾਨੂੰ ਡੇਲੀ ਲਿਆਣੀ ਪੈਂਦੀ ਆ, ਕਿਉਂਕਿ ਆਪਾਂ ਮਾੜੀ ਚੀਜ਼ ਰੱਖਣੀ ਨਹੀਂ। ਤੇ ਇਹ ਆ ਵੀ ਆਪਾਂ ਵਧੀਆ ਹੀ। ਇੱਕ ਤਾਂ ਭੁੰਡੀਆਂ ਹੀ ਆ, ਪਤਾ ਨਹੀਂ ਕਿੱਥੋਂ ਡਿੱਗਦੀਆਂ। ਇੱਧਰ ਆ ਮੈਨੂੰ ਆ ਜਾ। ਧੁੱਪ ਦੇ ਕਰਕੇ ਹੀ ਆਪਾਂ ਆਹ ਜਿਹੜਾ ਉੱਪਰ ਆ ਜਿਹੜੀ ਆਹ ਲਗਾਈ ਹੋਈ ਆ ਇੱਕ ਜਾਲੀ ਜਿਹੀ, ਇਹ ਆਪਾਂ ਧੁੱਪ ਦੇ ਕਰਕੇ ਲਾਈ ਹੋਈ ਆ ਜਿਹੜੀ ਧੁੱਪ ਨਾ ਪਵੇ। ਮਨ ਭੱਜ ਕੇ ਭੱਜ ਕੇ ਜੰਮੀ ਆ, ਲਾਓ ਲਿਆਓ ਹੈ। ਮੰਮੀ ਦਾਦੀ ਨੂੰ ਵੀ ਦਿਓ। ਸਾਡਾ ਨੰਨੂ ਸਾਰਿਆਂ ਨੂੰ ਚੀਜ਼ਾਂ ਦਿੰਦਾ। ਹਾਂ ਕਹਿੰਦਾ ਖਾ ਲਓ।
ਖਾ ਲਓ, ਖਾ ਲਓ, ਖਾ ਲਓ, ਖਾ ਲਓ, ਖਾ ਲਓ, ਖਾ ਲਓ।
ਜੀ। ਲੋ ਜੀ, ਗਰਮੀ ਬਹੁਤ ਜ਼ਿਆਦਾ ਹੋ ਗਈ ਆ। ਸੋ ਬਾਕੀ ਕੱਲ ਸਾਰਿਆਂ ਦੀ ਸਲਾਹ ਲਈਓ ਸੀ ਵੀ ਸਬਜ਼ੀ ਉੱਥੇ ਲਾ ਲਈਏ ਸਾਹਮਣੇ। ਸਾਰਿਆਂ ਨੇ ਇਹੀ ਕਿਹਾ, ਵੀਰੇ ਸਾਹਮਣੇ ਚੱਲ ਜਾਓ, ਸਾਹਮਣੇ ਠੀਕ ਆ ਨਾ, ਵੀ ਇੱਥੇ ਬਹੁਤ ਜ਼ਿਆਦਾ ਗਰਮੀ ਆ। ਤੇ ਇੱਕ ਬਾਕੀ ਸਬਜ਼ੀ ਉੱਤੇ ਬੋਰੀਆਂ ਬੂਰੀਆਂ ਪਾਤੀਆਂ। ਬਾਕੀ ਇੱਕ ਬੇਨਤੀ ਆ ਸਾਰਿਆਂ ਨੂੰ, ਪੰਜਾਬੀ ਵੀਰਾਂ ਨੂੰ, ਵੀ ਪੰਜਾਬੀ ਭਰਾਵਾਂ ਦੀ ਬਾਂਹ ਫੜਿਆ ਕਰੋ, ਵੀ ਇੰਨੀ ਮਿਹਨਤ ਬੰਦਾ ਕਰਦਾ ਆ। ਸੋ ਤੁਸੀਂ ਸਾਰੇ ਜਾਣੇ ਸਪੋਰਟ ਕਰਿਆ ਕਰੋ, ਸਬਜ਼ੀ ਸੁਬਜ਼ੀ ਲਿਆਇਆ ਕਰੋ। ਬਾਕੀ ਹੁਣ ਇੱਧਰ ਆਪਾਂ ਸਫਾਈ ਕਰਨ ਦੇ ਆ। ਦੇਖੋ ਜੀ, ਇੱਧਰ ਸਫਾਈ ਕਰ ਦਿੱਤੀ ਆ, ਤੁਹਾਨੂੰ ਮੈਂ ਦਿਖਾਉਂਦਾ ਆ। ਆਹ ਦੇਖੋ ਜੀ, ਸਫਾਈ ਕਰ ਲਈ ਆ ਇੱਥੇ। ਹਜੇ ਸਫਾਈ ਇੱਥੋਂ ਲਾ ਕੇ ਉਹ ਤਿੱਕਰ ਕਰਨੀ, ਉਹ ਦਰਖਤ ਤੱਕ, ਦਰਖਤ ਤੱਕ ਇੰਨੀ ਸਫਾਈ ਕਰਕੇ ਇੱਥੇ ਤੱਕ, ਠੀਕ ਹੈ ਜੀ ਮਹਾਰਾਜ ਜੀ, ਇੱਥੇ ਤੱਕ ਸਫਾਈ ਕਰਕੇ ਅਸੀਂ ਤੇ ਉਹ ਸਾਰੀ ਇੱਥੇ ਇੰਨੇ ਤੇ ਮਿੱਟੀ ਪਾ ਦੇਣੀ ਆ। ਮਿੱਟੀ ਪਾ ਕੇ ਸੜਕ ਤੋਂ ਥੋੜਾ ਜਿਹਾ ਉੱਚਾ ਕਰਕੇ ਅਸੀਂ ਮਤਲਬ ਸਾਈਡਾਂ ਤੇ ਕਾਨਿਆਂ ਦਾ ਕਾਨੇ ਲਾ ਕੇ ਪੂਰਾ ਬੰਦ ਕਰ ਦੇਣਾ, ਉੱਤੇ ਮਿੱਟੀ ਥੱਪ ਦੇਣੀ, ਮਤਲਬ ਪੂਰਾ ਡੱਬਾ ਬਣਾ ਦੇਣਾ ਵੀ ਉਹ ਤਾਂ ਕਿ ਸੋਹਣਾ ਲੱਗੇ ਦੇਖਣ ਵਾਲੇ ਨੂੰ ਵੀ ਤੇ ਸਬਜ਼ੀ ਵਾਲੇ ਨੂੰ ਵੀ ਚਲੋ ਵਧੀਆ ਲੱਗੇ। ਸੋ ਤੇ ਬਾਕੀ ਹੁਣ ਜੀ ਸਬਜ਼ੀ ਇੱਧਰ ਲੱਗੀ ਹੋਈ ਆ। ਸਬਜ਼ੀ ਆ ਗਏ ਜੀ, ਆ ਗਏ, ਆ ਗਏ ਜੀ, ਆ ਗਏ, ਆ ਗਏ, ਆ ਗਏ। ਸਬਜ਼ੀ ਲੈਣੀ ਆ ਜੀ ਤੁਹਾਡੇ ਕੋਲ ਅਸੀਂ ਆ ਜੀ, ਮੈਨੂੰ ਸਬਜ਼ੀ ਲੈਣੀ ਆ ਜੀ।
ਹਾਂਜੀ, ਤੁਸੀਂ ਕੌਣ? ਕੀ ਲੈਣਾ ਤੁਸੀਂ?
ਵਾਹ ਜੀ ਵਾਹ, ਤੁਸੀਂ ਤਾਂ ਬੋਰੀਆਂ ਦਿੱਤੀਆਂ ਹੋਈਆਂ ਸਬਜ਼ੀ ਤੇ।
ਤੁਸੀਂ ਇੱਦਾਂ ਆਣਾ
ਵਾਹ ਜੀ ਵਾਹ, ਬਹੁਤ ਸੋਹਣਾ ਜੀ, ਬਹੁਤ ਵਧੀਆ ਕੰਮ ਕਰਦੇ ਜੀ ਤੁਸੀਂ।
ਹਾਂਜੀ,
ਬਾਕੀ
ਇਹ ਬੋਰੀਆਂ ਤੁਸੀਂ ਦੇ ਕੇ ਗਏ ਸੀ ਸੱਚ?
ਹਾਂਜੀ ਹਾਂਜੀ, ਬੋਰੀਆਂ ਤਾਂ ਮੈਂ ਹੀ ਦਿੱਤੀਆਂ ਸੀ।
ਹਾਂਜੀ,
ਤੁਸੀਂ ਮੈਨੂੰ ਦਿਹਾੜੀ ਤੇ ਰੱਖਿਆ, ਪਰ ਤੁਸੀਂ ਮੇਰੀ ਦਿਹਾੜੀ ਦੇ ਨਹੀਂ ਦੇ ਟਾਈਮ ਤੇ।
ਦਿਹਾੜੀ ਉਦੋਂ ਮਿਲਣੀ ਆ ਜਦੋਂ ਟਾਈਮ ਟੂ ਟਾਈਮ ਆਉਂਗੇ।
ਠੀਕ ਹੈ ਜੀ, ਓਕੇ ਜੀ।
ਹਾਂਜੀ,
ਮੈਮ
ਸਵੇਰ ਤੋਂ 7 ਵਜੇ ਤੋਂ ਤੁਹਾਨੂੰ ਕੰਮ ਸਟਾਰਟ ਕਰਨਾ ਪਿਆ ਕਰਨਾ ਹੈ ਤੇ ਸ਼ਾਮ ਨੂੰ 10 ਵਜੇ ਤੱਕ ਹੀ ਕੰਮ ਕਰਨਾ ਪਿਆ ਕਰਨਾ। ਤੁਹਾਡੀ ਦਿਹਾੜੀ ਫੇਰ ਬਣਦੀ ਆ।
ਤੁਸੀਂ ਤਾਂ ਜੀ ਅੰਦਰ 55 ਇੰਚ ਦੀ LCD ਤੇ ਟੀਵੀ ਦੇਖਣ ਦੇ ਸੀ ਆਪ, ਬਾਹਰ ਤਾਂ ਸਾਨੂੰ ਬਿਠਾਇਆ ਆ।
ਟੀਵੀ ਤੇ ਮੇਰਾ ਸੁੱਖ ਨਾਲੋਂ ਅੱਜ ਚੱਲਣ ਹੀ ਨਹੀਂ ਦਿਆ, ਪਤਾ ਨਹੀਂ ਕੀ ਹੋਇਆ ਉਹਨੂੰ।
ਚਲ ਕੋਈ ਨਾ।
ਉਹ ਨਾ ਪਤਾ ਕੀ ਹੋਇਆ, ਇੱਕ ਤਾਂ ਜਿਹੜਾ G5 ਸੀਗਾ ਨਾ, ਉਹ ਜਿਹੜਾ ਰੀਚਾਰਜ ਸੀਗਾ ਉਹ ਆਪਾਂ ਐਕਸਟਰਾ ਕਰਾਇਆ ਸੀਗਾ ਨਾ, ਉਹ ਰੀਚਾਰਜ ਖਤਮ ਹੋ ਗਿਆ।
ਹਾਂ ਹਾਂ ਹਾਂਜੀ, ਬਾਕੀ ਕਾਫੀ ਜਾਣੇ ਕਹਿੰਦੇ ਵੀ ਉਹ ਪਿੱਛੇ ਗਟਰ ਆ, ਗਟਰ ਨਹੀਂ ਹੈਗਾ ਜੀ, ਪਾਣੀ ਉੱਦਾਂ ਕਿਚਨ ਦਾ ਪਾਣੀ ਆਉਂਦਾ ਉਹਦੇ ਪਿੱਛੇ, ਉਹ ਜਿਹੜਾ ਪਿੱਛੇ ਆ।
ਇਹ ਅੱਜ ਜਦ ਐਦਾਂ ਦਾ ਲੱਗਣ ਦਿਆ ਨਾ, ਇਹਦੇ ਚ ਪਰਾਲੀ ਫਸੀ ਆ।
ਉਹ ਤੂੜੀ ਡਿੱਗੀ ਉੱਤੇ। ਇਹਦਾ ਢੱਕਣ ਅਪਲਾਈ ਕਰ ਦਿੱਤਾ, ਆਉਣ ਵਾਲਾ ਹੀ ਆ, ਬਣ ਜਾਣਾ ਆ।
ਹਾਂ, ਤੂੜੀ ਅਪਲਾਈ ਕੀਤਾ, ਅਪਲਾਈ ਆਨਲਾਈਨ।
ਆਨਲਾਈਨ ਮੰਗਾਇਆ ਫਲਿੱਪਕਾਰਟ ਤੋਂ।
ਨਾ ਸਹੀ ਨੇ ਵਾਪਸੀ ਭੇਜਣਾ, ਕਹਿਣਾ ਚਲੋ ਡੰਡੀ ਡੰਡੀ ਡੋਰਾ ਚੱਕੋ ਤਾਂ ਆਪਣਾ ਵਾਪਸੀ ਜਾਓ।
ਲੋ ਜੀ।
ਵੀ ਆਪਾਂ ਹੁਣ ਬੈਠੇ ਹੋਏ ਆ ਬਾਹਰ ਤੇ ਵਿਕਰਮ ਹੁਣੀ ਗਏ ਹੋਏ ਆ ਆਪਣਾ ਭੋਗਪੁਰ ਨੂੰ ਸਮਾਨ ਲੈਣ ਥੋੜਾ ਜਿਹਾ ਜਾਣਾ ਸੀ ਉਹਨਾਂ ਨੇ, ਇਸ ਕਰਕੇ ਉੱਧਰ ਗਏ ਹੋਏ ਆ। ਮੈਂ ਬੈਠੀ ਹੋਈ ਆ ਬਾਹਰ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਨੂੰ ਕਈ ਜਾਣੇ, ਮਤਲਬ ਕਈ ਦੀਦੀਆਂ ਮਤਲਬ ਲੰਘ ਕੇ ਜਾਂਦੇ ਸੀਗੇ। ਹੁਣ ਵੀ ਭਾਜੀ ਸੀਗੇ ਤੇ ਦੀਦੀ ਉਹਨਾਂ ਦੇ ਨਾਲ ਦੋ ਬੱਚੇ ਸੀਗੇ, ਹੁਣ ਵੀ ਉਹ ਲੰਘ ਕੇ ਗਏ ਤੇ ਮੈਨੂੰ ਬੜਾ ਵਧੀਆ ਲੱਗਾ। ਮਤਲਬ ਦੂਰੋਂ ਹੱਥ ਮਤਲਬ ਬਾਏ ਕਰਕੇ ਗਏ ਤੇ ਉਹਨਾਂ ਨੂੰ ਇਹ ਸੀਗਾ ਵੀ ਕੋਈ ਹੋਣਾ ਨਹੀਂ ਆ ਬਾਹਰ, ਇਸ ਕਰਕੇ ਉਹ ਕਾਹਲੀ ਕਾਹਲੀ ਦੇ ਵਿੱਚ ਸੀਗੇ ਤਾਂ ਮੋਟਰਸਾਈਕਲ ਬਹੁਤ ਫਾਸਟ ਕੀਤਾ ਹੋਇਆ ਸੀ ਉਹਨਾਂ ਨੇ ਤੇ ਇਸ ਕਰਕੇ ਮੈਨੂੰ ਬਾਏ ਕਰਕੇ ਗਏ ਤੇ ਮੈਨੂੰ ਬੁਲਾ ਕੇ ਵੀ ਗਏ ਉਹ ਤੇ ਇਸ ਕਰਕੇ ਉਹ ਲੰਘ ਗਏ। ਪਹਿਲਾਂ ਵੀ ਇੱਕ ਭਾਜੀ ਹੁਣੀ ਰੁਕ ਗਏ, ਅੰਕਲ ਹੁਣੀ ਸੀਗੇ ਸੌਰੀ, ਤੇ ਉਹ ਵੀ ਸੀਗੇ ਅੰਕਲ ਹੁਣੀ, ਉਹ ਪਹਿਲਾਂ ਉਦਣ ਮੈਨੂੰ ਉਹਨਾਂ ਦੀ ਬੇਟੀ ਮਿਲ ਗਈ ਸੀਗੀ ਤੇ ਉਹ ਵੀ ਲੰਘ ਕੇ ਗਏ। ਜਦੋਂ ਵੀ ਮੈਂ ਬਾਹਰ ਬੈਠੀ ਹੁੰਦੀ ਆ ਤਾਂ ਕੋਈ ਨਾ ਕੋਈ ਦੀਦੀ ਜਾਂ ਕੋਈ ਨਾ ਕੋਈ ਭਾਜੀ ਏਦਾਂ ਸਾਨੂੰ ਲੰਘ ਕੇ ਬੁਲਾ ਕੇ ਜਾਂਦੇ ਹੁੰਦੇ ਆ। ਤੇ ਬਾਕੀ ਆਪਾਂ ਬਹੁਤ ਵਧੀਆ ਲੱਗਦਾ ਜਦੋਂ ਆਪਾਂ ਇੱਥੇ ਬਾਹਰ ਬੈਠ ਕੇ ਜਦੋਂ ਸਾਨੂੰ ਭੈਣਾਂ ਜਦੋਂ ਸਾਨੂੰ ਬਾਏ ਬੂਏ ਕਰਕੇ ਜਾਂਦੀਆਂ ਆ। ਕਈ ਤਾਂ ਦੀਦੀਆਂ ਸਾਡੇ ਕੋਲੋਂ ਜਿਹੜੇ ਸਾਡੇ ਮਤਲਬ ਹੈਗੇ ਆ ਤੇ ਇਸ ਕਰਕੇ ਉਹ ਸਾਨੂੰ ਮਿਲ ਕੇ ਵੀ ਜਾਂਦੇ ਆ, ਨਾਲ ਸਾਡੀ ਸਬਜ਼ੀ ਵੀ ਲੈ ਕੇ ਜਾਂਦੇ ਹੁੰਦੇ ਆ। ਤੇ ਹੁਣ ਇਸ ਕਰਕੇ ਆਪਾਂ ਬਾਹਰ ਬੈਠੇ ਹੋਏ ਆ, ਧੁੱਪ ਲੱਗੀ ਪਈ ਆ। ਕਹਿੰਦੇ ਜੇ ਸਿਆਲ 'ਚ ਕੰਮ ਖੋਲਿਆ ਜਾਂਦਾ ਤਾਂ ਬਾਹਲਾ ਹੀ ਬੈਟਰ ਸੀ, ਪਰ ਇਹ ਤਾਂ ਕਿਸਮਤ ਦਾ ਵੀ ਜੋ ਵੀ ਆ, ਵੀ ਇਹ ਕਿਸਮਤ 'ਚ ਜਦੋਂ ਕੰਮ ਲਿਖਿਆ ਹੁੰਦਾ ਉਦੋਂ ਹੀ ਹੋਣਾ ਆ। ਤੇ ਹੁਣ ਆਪਾਂ ਬਾਹਰ ਇੱਥੇ ਬੈਠੇ ਹੋਏ ਆ ਤੇ ਮੈਨੂੰ ਲੱਗਾ ਵੀ ਇੱਥੇ ਕਸਟਮਰ ਆ ਗਿਆ। ਸੋ ਮੈਂ ਆ ਚੁੰਨੀ ਜਿਹੜੀ ਆ ਨਾ ਇਸ ਟਾਈਮ ਗਿੱਲੀ ਕਰਕੇ ਇਹਨੂੰ ਮੈਂ ਸਿਰ ਤੇ ਰੱਖ ਕੇ ਮੈਂ ਬਾਹਰ ਫੇਰ ਬੈਠੀ ਆ, ਕਿਉਂਕਿ ਉੱਦਾਂ ਬਾਹਰ ਧੁੱਪ ਬਹੁਤ ਆ, ਬੈਠ ਨਹੀਂ ਹੁੰਦਾ। ਤੁਸੀਂ ਦੇਖ ਲਓ, ਆ ਦੇਖੋ ਇੱਧਰ ਕਿਤੇ ਪਾਸੇ ਵੀ ਛਾਂ ਨਹੀਂ ਹੈਗੀ। ਸੋ ਹੁਣ ਅਸੀਂ ਉੱਧਰ ਲੈ ਕੇ ਚੱਲ ਜਾਣਾ ਹੈ ਸਮਾਨ, ਦੇਖਦੇ ਆ। ਤੇ ਬਸ ਮੰਮੀ ਹੁਣੇ ਅੰਦਰ ਰੋਟੀ ਪਾਣੀ ਖਾਂਦੇ ਪਏ ਆ ਤੇ ਉਹ ਵੀ ਪਹਿਲਾਂ ਸਵੇਰੇ ਆਏ ਸੀਗੇ, 5-10 ਮਿੰਟ ਉਹ ਵੀ ਬੈਠ ਕੇ ਗਏ ਮੇਰੇ ਕੋਲ ਇੱਥੇ ਬਾਹਰ। ਤੇ ਆਪਾਂ ਵੀ ਹੁਣ ਫ੍ਰੀ ਫਰੂ ਹੋ ਕੇ ਫੇਰ ਆਪਾਂ ਬਾਹਰ ਬੈਠ ਚੁੱਕੇ ਆ। ਪਹਿਲਾਂ ਬਿਕਰਮ ਹੁਣੀ ਬੈਠੇ ਸੀਗੇ, ਕਾਫੀ ਟਾਈਮ ਉਹ ਬੈਠੇ ਰਹੇ ਤੇ ਹੁਣ ਆਪਾਂ ਫੇਰ ਕਹਿੰਦੇ ਡਿਊਟੀ ਆ ਸਾਂਭਣੀ ਪੈਣੀ ਆ। ਤੇ ਕੰਮ ਕਹਿੰਦੇ ਕੋਈ ਵੀ ਆ, ਕੋਈ ਵੀ ਮਾੜਾ ਨਹੀਂ ਹੁੰਦਾ, ਕੰਮ ਜਿਹੜਾ ਵੀ ਆ ਕੋਈ ਵੀ ਮਾੜਾ ਨਹੀਂ ਆ। ਸੋ ਆਪਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਹੈਗਾ ਕੰਮ ਕਰਨ ਦੇ ਨਾਲ ਜਾਂ ਕਿੱਦਾਂ ਵੀ ਆ। ਤੇ ਸਾਨੂੰ ਤਾਂ ਰੱਬ ਨੇ ਫੇਰ ਮੈਂ ਕਹਿੰਦੀ ਆ, ਉਹ ਦੇਖੋ ਵਿਚਾਰੇ ਜਿਨ੍ਹਾਂ ਨੂੰ ਧੁੱਪ 'ਚ ਕੰਮ ਕਰਨਾ ਪੈਂਦਾ ਪਿਆ ਆ, ਜਾਂ ਧੁੱਪ 'ਚ ਕਿੱਦਾਂ ਵਿਚਾਰੇ ਤੁਰੇ ਫਿਰਦੇ ਆ, ਕਿੰਨਾ ਔਖਾ ਉਹਨਾਂ ਲਈ। ਤੇ ਬਾਕੀ ਹੁਣ ਦੇਖਦੇ ਆ ਜਦੋਂ ਆਉਂਦੇ ਆ ਵਿਕਰਮ ਹੋਣੀ ਤੇ ਆਪਾਂ ਤੁਹਾਡੀ ਉਹਨਾਂ ਨਾਲ ਵੀ ਗੱਲਬਾਤ ਕਰਾਉਂਦੇ ਆ। ਤੇ ਤੁਹਾਨੂੰ ਜਿਵੇਂ ਕਿ ਪਤਾ ਹੀ ਆ ਕਿ ਉਹ ਪਹਿਲਾਂ ਤੁਹਾਡੇ ਨਾਲ ਗੱਲ ਕਰਕੇ ਗਏ ਸੀਗੇ, ਉਹ ਕਹਿੰਦੇ ਸੀਗੇ ਕਿ ਅਸੀਂ ਇੱਥੇ ਕਰ ਲੈਣਾ, ਉਹ ਇੱਧਰਲੀ ਸਾਈਡ ਆਪਾਂ ਦੁਕਾਨ ਪਾ ਲੈਣੀ ਆ। ਫਿਰ ਆਪਾਂ ਹੁਣ ਤੁਹਾਡੇ ਨਾਲ ਕਰਦੇ ਆ ਗੱਲਬਾਤ, ਕੋਈ ਕਸਟਮਰ ਆ ਗਏ ਆ। ਸੋ ਬਾਏ। ਕਿੱਦਾਂ ਲੱਗਾ ਬਾਹਰ ਬੈਠ ਕੇ?
ਵਧੀਆ। ਬਾਹਰ ਨਾਲ ਦੀ ਰੀਸ ਥੋੜੀ ਆ।
ਅੰਦਰ ਤੇ ਸਾਰੀ ਉਮਰ ਕੱਢੀ ਆ, ਹੁਣ ਬਾਹਰ ਬਹਿ ਕੇ ਵੀ ਦੇਖ ਲਈਏ ਵੀ ਬਾਹਰ ਕੀ ਹਿਸਾਬ ਕਿਤਾਬ ਆ। ਵੀ ਵਧੀਆ ਲੱਗਦਾ ਬੈਠਣ। ਨਹੀਂ, ਵਧੀਆ ਆ।
ਐ
ਇੱਦਾਂ ਜ਼ਿੰਦਗੀ ਮਿਲਣੀ ਆ ਕੋਈ? ਬਾਹਰ ਬੈਠੇ ਹੋਏ ਸੜਕ ਤੇ।
ਹੋਰ ਸਹੀ ਗੱਲ ਆ।
ਆਉਂਦੇ ਜਾਂਦੇ ਦੇਖੋ ਗੱਡੀਆਂ, ਮੋਟਰਸਾਈਕਲ।
ਹੋਰ ਕਿੰਨੀਆਂ ਹੀ ਦੀਦੀਆਂ ਬੁਲਾ ਕੇ ਗਈਆਂ ਮੈਨੂੰ।
ਸਾਰੀਆਂ ਬੁਲਾ ਕੇ ਲੰਘ ਗਈਆਂ, ਇਹ ਤਾਂ ਫੇਰ ਅੰਦਰ ਕਿਸੇ ਨੇ ਬੁਲਾਉਣਾ ਸੀ।
ਹੋਰ
ਅੰਦਰ
ਅੰਦਰ ਵਿਚਾਰੀਆਂ ਨੂੰ ਇਹ ਹੁੰਦਾ ਕਿ ਕੋਈ ਰੈਸਟ ਨਾ ਕਰਦਾ ਹੋਵੇ, ਅੰਦਰ ਗੇਟ ਲੱਗਾ ਹੋਣਾ ਆ।
ਕਹਿਣਾ ਗੇਟ ਲਾਇਆ ਹੋਣਾ, ਜਿੰਦਾ ਕੁੰਡਾ ਲੱਗਾ ਹੋਣਾ। ਹੁਣ ਇੱਥੇ ਬੈਠੇ ਆ ਹੱਥ ਖੜਾ ਕਰਕੇ।
ਆਹੋ, ਮੈਂ ਲੰਘ ਜਾਂਦੀ ਵਿਚਾਰੀਆਂ, ਫੇਰ ਵਿਚਾਰੀਆਂ ਕੋਲੋਂ ਸਬਜ਼ੀ ਵੀ ਲੈ ਕੇ ਜਾਂਦੀਆਂ।
ਆਹੋ, ਜਿਹੜੇ ਨੂੰ ਲੋੜ ਆ ਉਹ ਆ ਵੀ ਜਾਂਦੀਆਂ।
ਹੋਰ
ਵਧੀਆ ਲੱਗਦਾ ਆ।
ਆਹੋ, ਮੀਰਾ ਦੀਦੀ ਨੂੰ ਕੀਤਾ ਸੀ, ਕਹਿੰਦੇ ਮੈਂ ਸ਼ਾਮਾਂ ਨੂੰ ਆਉਂਗੀ। ਮੈਂ ਕਿਹਾ ਠੀਕ।
ਕਈ ਸ਼ਾਮ ਨੂੰ ਆਉਂਗੇ, ਉਹ ਮੁੱਕ ਗਈਆਂ ਹੋਣੀਆਂ ਵਿਚਾਰੀਆਂ ਸਬਜ਼ੀਆਂ, ਨਵੀਆਂ ਫੇਰ ਲੈ ਕੇ ਜਾਣੀਆਂ ਕਿੰਨੀਆਂ ਹੈਂ।
ਆਹੋ ਆਹੋ ਆਹੋ, ਕਹਿੰਦੀ ਮੈਂ ਆਉਂਗੀ।
ਕਹਿੰਦੀ ਵੀ ਅੱਜ ਫੇਰ ਲੈ ਆਵਾਂ ਉਨੀਆਂ ਕੁ, 4 ਦਿਨ ਫੇਰ ਲੰਘ ਜੂਗੇ।
ਆਹੋ, ਕਹਿੰਦੀ ਮੈਂ ਆਉਂਗੀ। ਆਹੋ,
ਇੱਥੇ ਹੀ ਆਉਣਾ ਹੁਣ ਲੈਣ।
ਹੋਰ ਆ ਜਾਣਾ ਇੱਥੇ ਲੈਣ ਉਹਨਾਂ ਨੇ।
ਆ ਜਾਣਾ।
ਭਰਾਵਾ ਬਾਹਰ ਤਾਂ ਗਰਮੀ।
ਪਰ ਸੇਕ ਜਿਹਾ ਪੈਣ ਲੱਗ ਪਿਆ ਆ।
ਹਾਂ, ਗਰਮੀ ਹੋ ਗਈ ਹੁਣ ਤਾਂ।
ਥੋੜ੍ਹਾ ਜਿਹਾ ਕੂਲਰ ਹੋਵੇ ਤਾਂ ਫੇਰ।
ਕੂਲਰ ਹੁਣ ਤੇ ਫਰਾਟਾ ਲਾਈਏ।
ਫਰਾਟਾ ਉਹ ਤਾਰਾਂ ਲਾਤੀਆਂ, ਦੋ ਬਾਹਰੋਂ ਲਾਤੇ।
ਉਹ ਤਾਰਾਂ ਲਾਤੀਆਂ ਨੇ ਤੇ ਉੱਥੇ ਤਾਰਾਂ ਨਾਲ ਲੱਗਾ।
ਤਾਰ ਫੇਰ ਪੱਖਾ ਤਾਂ ਦੋ ਹੈਗੇ। ਇਹ ਹੁੰਮ ਜਿਹਾ ਹੋਇਆ।
ਹੋਮੇ ਆ ਦੇ ਤਾਂ ਇੱਕ ਪੱਤਾ ਹੀ ਨਹੀਂ ਹਿਲਦਾ ਇੱਕ ਵੀ।
ਹਾਂ, ਅੱਜ ਹਵਾ ਪਤਾ ਨੀ ਘੱਟ ਗਈ ਆ ਹੁਣ।
ਹਾਂ, ਸਵੇਰੇ ਬੜੀ ਸੋਹਣੀ ਚੱਲਦੀ।
ਸਵੇਰ ਦੀ ਝਾੜੂ ਵੀ ਨੀ ਲਾਉਣ ਦਿੰਦੀ, ਏਦਾਂ ਤੜਕੇ ਹੀ ਵਗਣ ਲੱਗ ਪੈਂਦੀ, ਤਾਂ ਹੁਣ ਬੰਦ ਹੋ ਗਈ ਆ, ਹੁਣ ਲੋੜ ਨੀ ਗੀ। ਯਾਨੀ ਹੁਣ ਲੋੜ ਆ ਧੁੱਪ 'ਚ, ਜਦੋਂ ਲੋੜ ਕੰਮ ਦੇ ਟਾਈਮ ਨਹੀਂ ਲੋੜ ਹੁੰਦੀ, ਉਦੋਂ ਵਗਦੀ ਆ।
ਹਾਂ, ਸਵੇਰੇ ਸਵੇਰੇ ਨੂੰ ਧੁੱਪ ਨਹੀਂ, ਸਵੇਰੇ ਸਵੇਰੇ ਨੂੰ ਧੁੱਪ ਨਹੀਂ ਹੁੰਦੀ ਹੈਗੀ। ਸਵੇਰੇ ਅੱਜ ਲੈ
ਲੈ ਤਾਂ
ਪਾਪਾ ਸੁਣਦਾ ਗਾਣੇ।
ਇਹ ਸਾਰੇ ਉਹ ਡੈਰੀ ਤੇ ਵੀ ਹੱਸਦੇ ਹੁੰਦੇ ਆ, ਤੇ ਸਾਡਾ ਗੇਲੜਾ ਵੀ ਜਾਂਦਾ ਲੈ ਕੇ, ਉਹ ਤੇ ਗੇਲੜਾ ਦਾ
ਅੱਛਾ ਅੱਛਾ,
ਇਹਨੇ ਇਹੀ ਲਾਏ ਹੁੰਦੇ।
ਆਹਾਂ,
ਉਹ ਸਾਰੇ ਹੱਸਦੇ ਹੁੰਦੇ ਆ, ਕਹਿੰਦੇ ਉਹ ਨਾ ਆ ਗਿਆ ਵਾਲੀਆਂ ਵਾਲਾ ਡੈਰੀ ਵਾਲੇ।
ਚੱਲ ਵਧੀਆ ਆ। ਕੁਛ ਕੁ ਜਿਹੜੇ ਨਾ ਟਾਈਮ ਹੁੰਦੇ ਆ, ਕੀ ਪਤਾ ਕੀ ਵਿਚਾਰੇ ਨੇ ਕਿੱਦਾਂ ਦੇ ਦਿਨ ਕੱਢੇ ਹੋਣੇ, ਕਿੱਦਾਂ ਦੇ ਨਹੀਂ।
ਉਹ ਸਹੀ ਗੱਲ ਆ।
ਵੀ ਹੁਣ ਇਸ ਟਾਈਮ ਮੌਕਾ ਵਿਚਾਰੇ ਨੂੰ ਮਿਲਦਾ ਹੋਣਾ। ਪਤਾ ਗੱਲ ਕੀ ਆ?
ਅੱਜ ਨੀ ਚੱਕਣੀ ਸਬਜ਼ੀ, ਅੱਜ ਬਾਹਰ ਹੀ ਰਹਿਣੀ।
ਹਾਂ, ਅੱਜ ਹੀ ਬਾਹਰ ਹੀ ਬਾਹਰ ਹੀ।
ਕੱਲ ਵੀ ਛਾਂ ਬਹੁਤ ਟਾਈਮ ਰਹੀ ਇੱਥੇ।
ਆਹਾਂ,
ਕੱਲ ਜਦੋਂ ਮੈਂ ਰੋਲ ਕਹਿੰਦੀ ਤੇ ਉਦੋਂ ਤੇ ਛਾਂ ਸੀਗੀ ਪੂਰੀ, ਸ਼ਾਮਾਂ ਕੁ ਜਿਹੀਆਂ ਨੂੰ ਜਾਂਦੀ ਜੇ ਛਾਂ ਇੱਥੇ।
ਅੱਛਾ ਅੱਛਾ,
ਤੇ ਉਧਰੋਂ ਪਰਛਾਵਾਂ ਹੌਲੀ ਹੌਲੀ ਆ ਜਾਂਦਾ।
ਆਹੋ। ਨਹੀਂ ਨਹੀਂ, ਆਪਾਂ ਅੱਜ ਨਹੀਂ ਚੱਕਣੀ, ਕਿਉਂਕਿ ਚੱਕਣ ਔਖਾ।
ਹਾਂ, ਚੱਕ ਕੀ ਕਰਨੀ ਆ, ਜੇ ਚੱਕ ਲੱਗ ਜਾਵੇ ਤਾਂ ਉੱਦਾਂ ਹੀ ਖੱਕ ਹੋ ਜਾਂਦਾ, ਇੱਧਰ ਰੱਖੋ ਉੱਧਰ ਰੱਖੋ।
ਉਹੀ ਤਾਂ ਗੱਲ ਆ।
ਰਹਿਣ ਦੋ, ਅੱਜ ਏਦਾਂ ਹੀ ਲੱਗੀ।
ਹੋਰ ਇਹ 3 ਵਜੇ।
ਗਾਹਕ ਆਵੇ ਚਾਹੇ ਨਾ ਆਵੇ, ਬਹਿਣਾ ਹੈ।
ਹਾਂ,
ਕੋਈ ਆਊ।
ਆ ਗਈ।
You back?
ਜੁਗਾੜ ਦੇਖੋ ਇਹਨਾਂ ਨੇ ਲਾਇਆ।
ਉਹ ਦੇਖੀ ਪਾਣੀ ਆ ਗਿਆ ਬਾਹਰ। ਯਾਰ ਦੇਖੀ ਮਾੜਾ ਜਾਈ।
ਅਭੀ ਕੋ ਜਾ ਮੇਰਾ।
ਥੋੜਾ ਜਾਈ। ਇੱਥੇ ਟੈਨਸ਼ਨ ਲੈ ਕੇ ਵੱਡੇ ਵੱਡੇ ਰਾਜੇ ਮਰ ਗਏ ਨੇ। ਏ ਹੈਲੋ ਹੈਲੋ, ਐਦਾਂ ਮਿਲਦਾ ਸਕੂਨ।
ਉਹ ਟਰੈਕਟਰ ਵਾਲਾ ਵੀ ਲੱਗ ਪਿਆ, ਦੂਜਾ ਵੀ ਲੱਗ ਗਿਆ।
ਹਾਂ, ਕਹਿੰਦੇ ਨੇ ਇਹ ਤਾਂ ਵਿਚਾਰਾ ਚਿੱਲ ਮੋਡ ਚ ਹੈਗਾ, ਇਹਨੂੰ ਵੀ ਆਪਾਂ।
ਉਹ ਟਰੈਕਟਰ ਵਾਲਾ ਵੀ ਭੰਗੜਾ ਪਾਉਣ ਲੱਗ ਪਿਆ, ਜਿਹੜਾ ਨਾਲ ਬੈਠਾ ਉਹ ਵੀ ਭੰਗੜਾ ਪਾਉਣ ਲੱਗ ਪਿਆ ਜਦ।
ਉਹ ਟਰੈਕਟਰ ਵਾਲੇ ਨੇ ਗਾਣਾ ਲਾਇਆ, ਬਣ ਲੁੱਟ ਨਜ਼ਾਰੇ ਜ਼ਿੰਦਗੀ ਦੇ, ਟੈਨਸ਼ਨ ਲੈ ਕੇ ਵੱਡੇ ਵੱਡੇ।
ਆ ਧੋਇਆ ਮਾੜੀ ਜੀ
ਇੱਥੇ ਰੱਖ।
ਮੇਰੀ ਚੁੰਨੀ।
ਬਣ ਮਸਤ ਮੋਲਾ ਤੇ ਲੁੱਟ ਨਜ਼ਾਰੇ ਜ਼ਿੰਦਗੀ ਦੇ।
ਮਸਤ ਮੌਲਾ ਦੇ ਲੁੱਟ ਨਜ਼ਾਰੇ ਜ਼ਿੰਦਗੀ ਦੇ, ਇੱਥੇ ਟੈਨਸ਼ਨ ਲੈ ਕੇ ਵੱਡੇ ਵੱਡੇ ਰਾਜਾ ਮਰ ਗਏ।
ਟੈਨਸ਼ਨ ਲੈ ਕੇ ਵੱਡੇ ਵੱਡੇ ਰਾਜੇ ਮਰ ਗਏ ਨੇ।
ਧੋਤੀ
ਕੱਪੜਾ ਮਾਰ ਮਾਰਾ ਗੱਡੀ ਨੂੰ।
ਕਿਹੜਾ?
ਹੋਰ ਜਾ ਸਰਫ ਘੋਲ ਮਾੜੀ ਜਾ ਕੇ, ਜਾ ਡਾਲੀ ਅੰਦਰ। ਓਏ ਪਾਣੀ ਕਿੰਨਾ ਵਧੀਆ ਓਏ।
ਲੈ ਮੈਂ ਪਾਣੀ ਪਾਈ ਨਹੀਂ ਕਰਨਾ।
ਅੱਛਾ
ਹਾਂ, ਤੁਹਾਨੂੰ ਮੈਂ ਤਾਂ ਸੌਖਾ ਕੰਮ ਦਿੰਨੀ ਆ ਤੇ ਮੇਰੇ ਕੋਲ ਏਦਾਂ ਕਰ।
ਯਾਰ ਮੁੜ ਜਾਂਦਾ ਤਾਂ ਇੱਕ ਦੋ ਸਬਜ਼ੀਆਂ ਜਿਹੜੀਆਂ ਹੋਰ ਲੈਣੀਆਂ ਹੁੰਦੀਆਂ ਨਾ, ਕਈ ਕਰੇਲੇ ਜਿੱਦਾਂ ਕਰੇਲੇ ਸੀਗੇ ਹਨਾ, ਸਹੀ ਨਹੀਂ ਸੀ। ਮੈਂ ਕਿਹਾ ਚੱਲ ਇੱਕ ਨਿਕਲ ਜਾਵੇ ਨਾ ਵੀ ਆਪਾਂ ਵਧੀਆ ਸਬਜ਼ੀ ਤਾਜ਼ੀ ਲੈ ਕੇ ਆਉਂਦੇ ਮੰਡੀੋਂ ਹਨਾ।
ਹਾਂਜੀ ਹਾਂਜੀ ਭਾਜੀ।
ਤੁਰ ਜਾ ਪ੍ਰੀਤੀ, ਜਾ ਤੂੰ ਘੋਲੀ ਜਾ ਕੇ।
ਹਾਂਜੀ ਵੀ ਦੇਖ ਲਓ ਜੀ, ਵਿਕਰਮ ਹੁਣੀ ਕਰਦੇ ਪਏ ਆ ਗੱਡੀ ਸਾਫ਼ ਤੇ ਗੱਡੀ ਬਾਹਰੋਂ ਬਾਹਰੋਂ ਧੋਲੀ ਆ, ਹੁਣ ਅੰਦਰ ਪੈ ਗਈ ਆ ਬਾਹਰ। ਹੁਣ ਵਿਕਰਮ ਹੁਣ ਹੋ ਗਿਆ ਨਾ ਠੰਡਾ, ਹੁਣ ਠੰਡਾ ਹੋ ਗਿਆ। ਸਾਡਾ ਮਨਵੀਰ ਜਿਹੜਾ ਹੈ ਫੇਰ ਲੱਗਾ ਲੱਗਦਾ ਬਾਹਰ ਆਉਣ। ਲਓ ਜੀ, ਸਾਡੇ ਘਰੇ ਆਂਟੀ ਹੁਣੀ ਆਏ ਤੇ ਕਹਿੰਦੇ ਮੈਂ ਸਪੈਸ਼ਲੀ ਮਿਲਣਾ ਹੀ, ਨਾਲੇ ਮੈਂ ਸਬਜ਼ੀ ਲੈਣ ਆਈ ਹਾਂ। ਬੈਠੋ।
ਰਾਤ ਦੇ ਬਲੌਗ ਚ ਪਾ ਦਿਓ।
ਠੀਕ ਹੈ ਜੀ, ਜ਼ਰੂਰ ਜੀ। ਹਾਂਜੀ ਵੀ ਅੱਜ ਆਪਣੇ ਘਰੇ ਆਂਟੀ ਹੁਣੀ ਆਏ ਸੀਗੇ। ਕਿੱਥੋਂ ਆਏ ਸੀਗੇ? ਮਾਨਕ ਢੇਰੀ ਤੋਂ ਆਏ ਹੋਏ ਆਂਟੀ ਹੁਣੀ। ਸੋ ਸਪੈਸ਼ਲੀ ਮਿਲਣ ਆਏ ਆ ਦੀਦੀ ਹੁਣ ਆਂਟੀ ਹੁਣਾਂ ਨਾਲ ਬਹੁਤ ਵਧੀਆ ਲੱਗਾ ਮਿਲ ਕੇ। ਤਾਂ ਬੇਟਾ ਤੁਹਾਡਾ ਕੀ ਕਹਿੰਦਾ ਸੀਗਾ? ਭਤੀਜਾ ਕਿ ਬੇਟਾ?
ਭਤੀਜਾ ਸਾਡਾ ਕਹਿੰਦਾ, ਤਾਈ ਤੁਸੀਂ ਜਾ ਨਹੀਂ ਸਕਦੇ।
ਲਓ ਜੀ, ਆਂਟੀ ਹੁਣੀ ਆ ਗਏ ਆ, ਹੁਣ ਤੁਸੀਂ ਵੀ ਆ ਜਿਓ, ਠੀਕ ਹੈ?
ਸੌਰਵ ਨੂੰ ਕਹਿਣਾ ਉਹ ਰੋਟੀ ਬਣਾਉਣੀ ਲੱਗ।
ਬਾਬਾ, ਇਹ ਰੋਡ ਆਪਣਾ ਨਹੀਂ ਆ। ਖੜੇ ਦੇਖਿਓ ਕਿੱਥੇ ਆ।
ਟੋਫੀਆਂ ਸਾਰੀਆਂ ਚੱਕ ਕੇ ਲੈ, ਇੱਕ ਨਹੀਂ ਛੱਡੀ ਵਿੱਚ।
ਹੈਂ?
ਸੌਰਵ, ਰੋਟੀਆਂ ਹੈਗੀਆਂ ਤਾਂ ਲਾ ਦੇ, ਮੈਂ ਵੀ ਉਹੀ ਗਰਮ ਕਰਕੇ ਅੱਧੀ ਖਾ ਲਾਂਗੀ।
ਕਿੱਥੇ ਚਲੇ?
ਕੀ? ਝੂਟੇ ਆ ਦੇ, ਝੂਟੇ ਆ।
ਮੈਨੂੰ ਡਰ ਗਿਆ।
ਬਸ।
ਸੱਪ ਵਾ ਇੱਥੇ।
ਨਹੀਂ।
ਨਹੀਂ, ਡਰਾਉਣਾ ਤਾਂ ਹੈਗਾ ਹੀ ਆ।
ਕਿੱਦਾਂ ਸੱਪ ਕਿੱਦਾਂ ਨੰਨੂ, ਸੱਪ ਕਿੱਦਾਂ?
ਨਹੀਂ, ਇਹਦੇ ਵਿੱਚ ਕਰ ਦਿੰਦੇ ਜਿਹੜੀਆਂ ਮਸ਼ੀਨਾਂ ਜਿਹੀਆਂ।
ਕਿੱਦਾਂ? ਹਾਂ, ਉਹ ਵਾਹ ਦੱਦੂ ਨੰਨੂ ਦੇ ਉਹ ਚੀੜੀ ਚੀੜੀ ਉਹ ਚੀੜੀ।
ਨਾ ਨਾ,
ਉਹਦੇ ਬਾਅਦ
ਇਹਦਾ ਮੂੰਹ ਦੇਖੋ, ਮਿੱਟੀ ਭਰੀ।
ਮੰਮੀ ਲੈ ਫੜ।
ਇਹਦਾ ਮੂੰਹ ਦੇਖੋ।
ਰੋਟੀ ਦੀ ਭੁੱਖ ਲੱਗ ਗਈ ਮੈਨੂੰ। ਕਹੀ ਕਿੱਥੋਂ ਲੈਂਦੀ?
ਉਹਨਾਂ ਤੋਂ ਵਿਚਾਰਿਆਂ ਕਿਸੇ ਤੋਂ ਲੈ ਕੇ ਦਿੱਤੀ।
ਕਿਹਨੇ? ਰੇਤਾ ਵਾਲਿਆਂ ਨੇ।
ਆਹ ਲੱਕੜੀ ਦਾ ਨਹੀਂ ਹੁਣ ਕੱਢਣੀ ਆ ਪੈਰਾਂ 'ਚ।
ਰੱਖਣਾ ਕਿੱਥੇ ਬਿੱਕੂ?
ਗੰਦ ਬਹੁਤ ਹਜੇ।
ਇਹ ਵੀ ਹਿਲਾ ਸਿੱਟੀ ਆ।
ਆਹ ਤੇ ਕੋਠੇ ਤੇ ਖੜਾ
ਆਹੋ,
ਇਹ ਵੀ ਹਿਲਾਤੀ ਹੈ ਬਈ।
ਇਹਦਾ ਹਿੱਲ ਬਾਈ ਦੇਖੋ ਵੀ ਕੰਮ ਕਰਦੇ ਪਏ ਆ ਉਧਰਲੀ ਸਾਈਡ। ਉਧਰਲੀ ਸਾਈਡ ਸਾਫ ਸਫਾਈ ਹੁੰਦੀ ਪਈ ਆ। ਹੁਣ ਕਹਿੰਦੇ ਆ ਕਿ ਮੈਨੂੰ ਲੱਗੀ ਆ ਭੁੱਖ, ਰੋਟੀ ਖਾ ਲਈ ਆ ਤੇ ਹੁਣ ਆਪਾਂ ਇਹਨਾਂ ਨੂੰ ਦੇ ਦਈਏ ਰੋਟੀ। ਮਾਮਾ ਸਾਡਾ ਖਬਰ ਹੀ ਸੁਣ।
ਉਹ ਟੇਬਲ ਜ਼ਿਆਦਾ ਨਾ ਉੱਚਾ ਹੋ ਜਾਵੇ। ਲਿਆ ਵੀ ਰੋਟੀ ਲਿਆ ਤੇ ਪਹਿਲਾਂ ਰੋਟੀ ਖਾਈਏ।
ਹੂੰ।
ਲਿਆ ਵੀ ਲਿਆ।
ਆ ਲਓ ਸੌਰਵ ਭਾਜੀ,
ਮੇਰੇ ਆ।
ਦੋਨੇ ਜਣੇ ਖਾ ਲਓ।
ਧੋ ਲਾ ਹੱਥ ਨਾਲ ਇਹਦਾ।
ਦੇਖੀ ਮਾੜਾ ਜਿਹਾ। ਤੂੰ ਵਿੱਚ ਹੀ ਫਸਣਾ ਹੁੰਦਾ ਸਾਡੇ। ਹਾਂਜੀ ਹਾਂਜੀ।
ਚੱਕੋ, ਆ ਸਹੀ ਆ ਕੰਮ। ਧਿਆਨ ਨਾਲ, ਧਿਆਨ ਨਾਲ। ਕੀ ਭਰਾਵਾ, ਲਸਣ ਇੱਕ ਇੱਕ ਬਹੁਤ ਮਹਿੰਗਾ, ਮਹਿੰਗਾਈ ਬਹੁਤ ਆ ਚੁੱਕੀ ਆ ਬਈ।
ਉੱਠਣਾ ਨਹੀਂ।
ਏਦਾਂ ਡਿੱਗੂਗਾ ਤਾਂ ਨਹੀਂ ਉਧਰੋਂ? ਇੱਧਰਲੀ ਸਾਈਡ ਤੋਂ ਡਿੱਗੂਗਾ ਤਾਂ ਨਹੀਂ? ਮਨ ਪਿੱਛੇ ਹੋ ਜਾ ਪੁੱਤ। ਹਾਂਜੀ, ਨਹੀਂ, ਨੋ ਲੱਗ ਜੂ ਕਿਸੇ ਦੇ। ਆਹ ਦੇਖ ਲੋ। ਓ ਹੈ, ਕੀ ਹੋਇਆ ਮਨੂ? ਨੋ। ਮਨਵੀਰ, ਰੋਡ ਤੇ ਸਾਰੇ ਆਉਂਦੇ ਜਾਂਦੇ ਆ, ਕਿਸੇ ਦੇ ਲੱਗ ਜਾਣਾ।
ਆਇਓ ਆਇਓ, ਤਾਜ਼ਾ ਟੋਪੀ ਤਾਜ਼ਾ ਪੀਟੀ ਤਾਰਾ ਤੋਰੀ ਤੋਰੀ ਬਾਬਾ।
ਬਿਕਰਾਂ ਨੂੰ ਪਤਾ ਜਿਮ ਦਾ ਕੋਈ। ਮਨੂ ਚੱਲ ਨਾ, ਚੱਲ ਨਾ, ਚੱਲ ਮਨੂ ਪਿੱਛੇ ਚੱਲ ਉਧਰ। ਮਨੂ, ਮਨੂ ਸਾਈਡ ਹੋ ਜਾ। ਮਨੂ ਪਿੱਛੇ ਚੱਲ ਜਾ। ਮਨਵੀਰ ਪਿੱਛੇ ਹੋ, ਉਧਰ ਚੱਲ ਹੋ ਤੇਰਾ। ਹਾਂ ਵੇ।
ਰਾਮ ਇੱਧਰ ਨੂੰ ਸਹੀ ਆ ਤਾਂ ਪਰ ਮੁੰਡੇ ਦਾ ਔਖਾ ਆ।
ਇੱਟ।
ਸਭ ਤੋੜ ਲਈ।
ਮੋਰੇ ਲੈ ਸੌਰਵ, ਪਲੇਟ ਮੋਰੇ ਲਾ ਯਾਰ।
ਆਏ ਤਾਂ ਪੀਣੀਆਂ ਨੂੰ ਅੰਦਰ ਕਰ।
ਆ ਫੜੀ ਪਲੇਟ ਲਾ ਮੋਰੇ।
ਆ ਖਰਬੂਜੇ ਕੇਲੇ ਪਰੇ ਨੂੰ ਕਰਨਾ।
ਤਿੰਨ ਸਬਜ਼ੀਆਂ ਮੋਰੇ ਲਾ ਥੱਲੇ ਦੀਆਂ, ਜਿਹੜੇ ਚੱਜ ਦੀਆਂ ਆ।
ਇੱਟ ਕਹਿੰਦੇ ਤੁਸੀਂ ਇੱਧਰ ਲਾ ਲੀਆਂ ਆ, ਕਿੱਥੇ ਲਾਈਆਂ?
ਬਾਬਾ।
ਮੰਮੀ ਸਾਈਡ ਨੂੰ ਹੋ ਜਾਓ।
ਲਸਣ ਥੱਲੇ ਕਰ ਲਾਈ ਜਾਂਦਾ।
ਮੰਮੀ ਨੂੰ ਲੱਗਾ ਮੇਰਾ ਰੋਡ ਹੀ ਆ। ਹੈ ਵੀ ਕਰਾਂ। ਮੰਮੀ ਰੋਡ ਦੇ ਵਿੱਚ ਕਾਰੇ ਖੜੇ ਹੋ।
ਉਹ ਦੇ ਉਧਰ ਵੀ ਦੇਖ ਲਓ ਪਿਛਲੇ।
ਇਹਨੇ ਕੁੱਟ ਖਾਣੀ ਹੁਣ ਮੇਰੇ ਕੋਲੋਂ।
ਤੇਰਾ ਬਸ ਨਹੀਂ ਇੱਧਰ ਲਾ, ਇੱਧਰ ਹੀ ਤੂੰ ਸਹੀ ਆ।
ਆ ਗਈ, ਆ ਗਈ, ਕੋਈ ਨਾ, ਆਉਣੀ ਆ।
ਆਪਾਂ ਮੈਂ ਕਹਿੰਦੀ ਇੱਧਰ ਬਹਿ ਜਾ ਕਰੀਏ ਤੇ ਸਬਜ਼ੀ ਇੱਧਰ ਲਾ ਦਿਆ ਕਰੀਏ।
ਹਾਂ।
ਹਨਾ?
ਹੋਰ।
ਜਦੋਂ ਜ਼ਿਆਦਾ ਧੁੱਪ ਹੋਈ ਫੇਰ ਆ ਜਾਇਆ ਕਰਾਂਗੇ।
ਹੋਰ ਸਹੀ ਆ।
ਮੁੜ ਕੇ।
ਆਹੋ, ਇਹਨੂੰ ਸਮਾ ਸਮੂ ਕੇ ਫੇਰ ਹੀ ਆਇਆ ਕਰਨਾ। ਹੁਣ ਨੂੰ ਉਹਨੇ ਸੌ ਜਾਣਾ ਸੀਗਾ।
ਉਹ ਤੁਸੀਂ ਉਹ ਰੱਸੀ ਬੰਨ੍ਹੀ ਆ ਨਾ। ਆ ਘਾਹ ਤੇਰੇ ਪਤਾ ਉਹ ਪਈ ਤੇਰਾ ਘਾਹ ਤੇ।
ਥੋੜਾ ਜਿਹਾ ਹੌਸਲਾ ਚੱਕ ਲਓ।
ਆਹ ਮੈਂ ਚੱਕਣਾ।
ਪਾਪਾ ਵਿਚਾਰਾ ਤੁਰ ਕੇ ਆਉਂਦੇ ਆ। ਔਰ
ਇਹ ਪਤਾ ਨਹੀਂ ਕੋਈ ਚੱਕਣਾ।
ਇਹ ਵੀ ਸਾਰੀਆਂ ਚ ਪਾਉਣੀਆਂ। ਮੰਨੂ, ਮੰਨੂ, ਪਿੱਛੇ ਪਿੱਛੇ।
ਕੇਲੇ।
ਇਹ ਕੀ ਹੁੰਦਾ? ਭਾਬੀ ਉੱਥੇ ਖੜੀ ਹੱਸਣ ਡਈ ਆ।
ਝਾੜ ਲਾ ਇਹਨਾਂ ਨੂੰ। ਕੁੱਤਿਆ।
ਮੈਂ ਟੰਗਦਾ ਆ।
ਰਹਿਣ ਦੇ ਐਵੇਂ ਬਿਕੋ ਖਰਾਬ ਕਰਨੀ ਤੂੰ ਕੇਲੇ।
ਨਹੀਂ ਹੁੰਦੇ, ਉਹ ਤਾਂ ਉੱਦਾਂ ਡਿੱਗ ਕੇ ਕੁਝ ਨਹੀਂ ਹੋ ਗਿਆ।
ਰੱਸੀਆਂ 'ਚ ਪਾ ਕੇ ਟੰਗੀ ਦੇ।
ਲਿਆ ਰੱਸੀ ਅੰਦਰੋਂ ਪਈ ਹੈ, ਟੰਗੀ ਇਹਨੂੰ।
ਦਰਖਤ ਲੱਗਾ ਕੇਲਿਆਂ ਦਾ।
ਉਹ ਰੱਸੀ ਲੈ ਲਓ।
ਕੇਲਿਆਂ ਦਾ ਦਰਖਤ ਲੱਗਾ ਸਾਡੇ ਘਰੇ।
ਮੈਂ ਕਹਿੰਦੀ ਰੱਸੀ ਲੈ ਲਓ। ਆਹੋ, ਬਾਕੀ ਸਮਾਨ ਲੈ ਜਾਈਏ। ਦਰਖਤ ਨਾਲ ਕੇਲੇ ਟੰਗ ਦੇ।
ਕਰਨਾ।
ਦਰਖਤ ਨਾਲ ਕੇਲੇ। ਠੀਕ ਹੈ, ਕਿੱਥੇ ਟੰਗ ਦੇ।
ਟੰਗ ਨਹੀਂ ਹੋਣਾ, ਟੰਗ ਨਹੀਂ ਹੋਣਾ।
ਰੱਸੀ ਨਾਲ ਸਹੀ ਰਹਿਣੇ ਦੇ। ਇਧਰੋਂ ਇਧਰ ਹੀ ਰੱਸੀ ਬੰਨ੍ਹ ਕੇ ਇਹ ਟੰਗ।
ਆਹ ਦੁਕਾਨ ਆਪਣੀ ਦੇ ਕੇਲੇ ਆਪ ਹੀ ਖਾਈਓ।
ਆ ਗਏ ਭਾਈ ਓਏ। ਹਾਂਜੀ, ਕੀ ਹੋ ਗਿਆ?
ਆਜੋ, ਤਾਜ਼ਾ ਭਿੰਡੀ, ਤਾਜ਼ਾ ਸ਼ਿਮਲਾ ਮਿਰਚ, ਤਾਜ਼ਾ ਤਾਜ਼ਾ, ਇੱਕ ਵਾਰ ਆਜਾ। ਆ ਮੇਰੇ ਬੱਬਾ, ਤਾਜ਼ਾ ਭਿੰਡੀ, ਤਾਜ਼ਾ ਸ਼ਿਮਲਾ ਮਿਰਚ।
ਸ਼ਿਮਲਾ ਮਿਰਚ ਲੋ।
ਆਏ ਤਾਜ਼ਾ ਖਰਬੂਜਾ।
ਹਾਂਜੀ, ਬਲਰਾਜ ਬੱਸ।
ਭਿੰਡੀ ਬਣਾਉਣੇ ਕੇ ਲਈ ਦੇ।
ਹੈਂ?
ਭਿੰਡੀਆਂ ਬਣਾਉਣੀਆਂ, ਸਬਜ਼ੀ ਦੇ ਦਿਓ।
ਸਬਜ਼ੀ ਲੈਣੀ ਆ ਜੀ? ਭਿੰਡੀਆਂ ਬਣਾਉਣੀਆਂ?
ਜੀ।
ਕਿੰਨੀਆਂ ਚਾਹੀਦੀਆਂ ਜੀ?
ਕਿਲੋ ਕੁ ਤਾਂ ਚੱਲੇ ਜਾਣੀ।
ਝੁੰਗਾ ਲੈ ਜਾਓ, ਝੁੰਗਾ।
ਝੋਲੀ में डाल दो।
ਰੱਬ ਵੱਲੋਂ ਹੱਥ ਆਪਣਾ ਖੁੱਲਾ ਹੀ ਹੁੰਦਾ ਆ, ਚੱਕ ਲੈ ਜਾਓ, ਬੱਸ ਕਰੋ, ਇੰਨੀਆਂ ਕੁ ਲੈਣੀਆਂ।
ਹੈਂ? ਵਾਹ, ਇਹ ਸਿੱਟਦਾ ਕਿੱਦਾਂ?
ਕਿੱਥੇ ਡਿੱਗੀ ਮੰਮੀ? ਇੱਕ ਵੀ ਨੀ ਡਿੱਗੀ। ਇੱਦਾਂ ਨਹੀਂ ਡਿੱਗ ਸਕਦੀ ਥੱਲੇ। ਚਲੋ।
ਇੰਨੀਆਂ ਥੋੜੀ ਸਾਨੂੰ ਵਿੱਕੀ।
ਮੰਮੀ ਯਾਰ, ਕਿੰਨੀਆਂ ਕੁ ਲੈਣੀਆਂ ਘਰ ਦੀਆਂ, ਇਹ ਮਤਲਬ ਇਹ ਥੋੜੋ। ਇੱਧਰੋਂ ਦਿੰਦਾ ਮੈਂ, ਫੇਰ ਪਾਉਣੀਆਂ ਪੈਣੀਆਂ ਲਿਫਾਫੇ 'ਚ। ਇਹਦਾ ਮਤਲਬ ਇਹ ਥੋੜੋ ਵੀ ਤੁਹਾਨੂੰ।
ਕਿਉਂਕਿ ਕੱਟੀਆਂ ਸੁੰਡੀਆਂ ਵਾਲੀਆਂ ਨਿਕਲਦੀਆਂ ਨੇ।
ਕਿੱਥੇ ਸੁੰਡੀਆਂ ਨਹੀਂ ਨਿਕਲਦੀਆਂ? ਆਪਣੀਆਂ ਸਬਜ਼ੀ ਦੀ ਬੇਇੱਜ਼ਤੀ ਆਪ ਹੀ ਕਰੀ ਜਾਂਦੇ ਆ। ਬਾਹਰ ਸੱਦ ਕੇ ਜਾਵਾਂ ਤਾਰੀਫ ਤੁਹਾਡੀ ਤੇ।
ਨਹੀਂ। ਹੋਰ ਪਾਓ।
ਮੰਮੀ ਨਹੀਂ ਯਾਰ, ਮੈਂ ਵੇਚਣੀਆਂ ਵੀ ਆ।
ਇਹਦੋਂ ਤਾਂ ਦੋ ਕੌਲੀਆਂ ਵੀ ਬਣਨੀਆਂ।
ਲੈ ਭਰਾਵਾ, ਲੈ ਜਾ।
ਪਿਆਜ਼ ਵੀ ਦੇ ਦੇ ਸੌਰਵ। ਚੱਲ ਬਸ।
ਪਿਆਜ਼ ਅੰਦਰ ਪਏ ਆ।
ਘਰ ਦੇ ਹੀ ਬਹੁਤ ਖਿੱਚਦੇ ਆ ਕੰਮ ਨੂੰ।
ਬਾਹਲਾ ਹੀ ਦਵਲ ਕੇ ਰੱਖਿਆ।
ਇੱਧਰੋਂ ਕੱਟ ਲਾ ਇੰਨਾ। ਚਲੋ ਜੀ, ਜਾਓ, ਧਿਆਨ ਨਾਲ ਜਾਇਓ, ਧਿਆਨ ਨਾਲ, ਧਿਆਨ ਨਾਲ। ਲੋ ਜੀ, ਇੱਧਰ ਮਾਮਾ ਜੀ ਦੇ ਕਹਿੰਦੇ ਵਾਲ ਕੱਟ ਹੁੰਦੇ ਆ। ਘਰੇ ਹੀ ਬੰਦਾ ਬੁਲਾ ਲਿਆ ਮੁੰਡਾ। ਮੈਂ ਕਿਹਾ ਆਕਾਸ਼ ਵੀ ਆਇਆ ਯਾਰ, ਵਾਲ ਕੱਟ ਦੇ। ਆਕਾਸ਼ ਭਾਜੀ ਹੁਣੀ ਆ ਗਏ ਘਰੇ। ਆਕਾਸ਼ ਆਪਣਾ ਭਰਾ ਆ ਬਿਨਪਾਲ ਕੇ ਤੋਂ। ਸਾਰੇ ਜਾਣੇ ਵਲੌਗ ਦੇਖਦੇ ਬਿਨਪਾਲ ਕੇ ਵਾਲੇ ਆਕਾਸ਼। ਮਨਵੀਰ, ਤੇਰੇ ਵੀ ਕੱਟ ਹੋਣੇ ਵਾਲ ਓਏ, ਕਟਾਉਣੇ ਵਾਲ? ਜੂਸ ਤਾਂ ਪੀ ਲੈ, ਵਾਲ ਕਟਾਉਣੇ ਹੈਂ? ਕਿੱਦਾਂ ਵਾਲ ਕਟਾਉਣੇ? ਦੇਖੀ ਦੇਖੀ ਓਏ, ਵਾਲ ਕਟਾਉਣੇ? ਲੈ। ਵਾਲ ਕਟਾਉਣੇ? ਨਹੀਂ ਨਹੀਂ, ਡਰਾਮੇ ਦੇਖੀ, ਡਰਾਮੇ, ਡਰਾਮੇ। ਲੈ ਲੈ, ਇਹ ਬੋਲਣਾ ਥੋੜੇ ਨੇ। ਮਾਮਾ ਲੈ ਤਾਂ ਮਾੜਾ ਜਿਹਾ ਨਾ ਬਾਬਾ ਦਾੜ੍ਹੀ ਕਰੀ ਦੂਜੀ ਬਣਾਈ, ਜਿੱਦਾਂ ਮੈਂ ਬਣਾਉਂਦਾ ਵੀ ਜਿੱਦਾਂ।
ਕਿਹੜੀ?
ਮਾੜੀ ਜਿਹੀ ਜਿੱਦਾਂ ਮੇਰੇ ਵਰਗੇ ਵਾਲ ਪਹਿਲਾਂ ਕੱਟੀ, ਦੇਖੀ ਕਿੱਦਾਂ ਲੱਗਦੇ ਮਾਮੇ ਦੇ।
ਘੋੜਾ ਕੜੀ।
ਹਾਂ, ਫੇਰ ਦੇਖਦੇ ਆ। ਮਾਮੇ ਨੂੰ ਅੱਜ ਮੰਮੀ ਜੈਂਟਲਮੈਨ ਬਣਾ ਦੇਣਾ ਸੀ। ਬਣਾ ਦਈਏ? ਹੈਂ? ਤੂੰ ਵੀ ਕਟਾਉਣੇ? ਓਏ ਓਏ, ਓ ਲੈ ਵੀ।
ਆ ਗਲਾਸ ਚੱਕ ਪਰਾਂ।
ਗਲਾਸ ਡਿੱਗ ਗਿਆ। ਲੋ ਜੀ, ਇੱਧਰ ਕਹਿੰਦੇ ਵੀ ਵਾਲ। ਹੈਂ, ਵਾਹ।